ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ, ਤੇ ਅੱਜ ਪਹੁੰਚੇ ਹਾਂ ਜੀ ਪਿੰਡ ਵਣੀਏਕੇ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਅਜਨਾਲਾ। ਤੇ ਅੱਜ ਪਹੁੰਚੇ ਹਾਂ ਵੀ ਵੀਰ ਗੁਰਕਿਰਤ ਕੋਲ ਤੇ ਤੁਹਾਡੀ ਗੱਲਬਾਤ ਕਰਾਉਂਦੇ ਆ ਜੀ ਨਾਲੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਤੇ ਇੱਕ ਵਾਰੀ ਵੀਰ ਜੀ ਆਪਣਾ ਐਡਰੈਸ ਤੇ ਨੰਬਰ ਬੋਲ ਦਿਓ।
ਵੀਰ ਜੀ, ਪਿੰਡ ਆਪਣਾ ਹੈਗਾ ਜੇ ਵਣੀਏ ਕੇ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਇੱਕ ਇਕਵੰਜਾ ਤਰਵੰਜਾ ਅੱਠ ਸੌ ਇੱਕ।
ਤੇ ਹੋਰ ਵੀਰ? ਤੇ ਵੀਰ ਜੀ ਫਿਰ ਆਪਾਂ ਕਿੰਨੇ ਨਗ ਲਿਆਂਦੇ ਅੱਜ?
ਵੀਰ ਜੀ, ਤਿੰਨ ਝੋਟੀਆਂ ਆਪਣੇ ਕੋਲ।
ਤੇ ਕਿੱਥੋਂ ਸ਼ੁਰੂਆਤ ਕਰੀਏ?
ਇੱਥੋਂ ਕਰ ਲੈਨੇ ਵੀਰ ਜੀ, ਪਹਿਲੀ ਤੋਂ। ਵੀਰ ਜੀ, ਦੂਜਾ ਸੂਆ ਜੇ ਤੇ ਦਿਨ ਝੋਟੀ ਜੇ ਖੜਦੀ ਜੇ ਦਸ, ਤੇ ਪਹਿਲਣ ਝੋਟੀ ਨੇ ਨੇ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਜੇ।
ਤੇ ਹਾਂਜੀ ਵੀਰ ਜੀ। ਤੇ
ਹਰਿਆਣੇ ਦੀ ਝੋਟੀ ਜੇ, ਫੁੱਲ ਕੱਦ ਤੇ ਵਜਨ ਵਾਲੀ ਝੋਟੀ ਜੇ।
ਤੇ ਬਾਕੀ ਵੀਰ ਜੀ ਕੀ ਮੁੱਲ ਮੁੱਲ ਕਰਦੇ ਜੇ ਇਹਦਾ?
ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ ਇਹਦਾ ਮੇਰੇ ਕੋਲ ਡੇਢ ਲੱਖ ਕਰਾ ਲਓ, ਪਰ ਜੇ ਹਾਂ ਨਾ ਜੇ ਦੇਣ ਵਾਲਾ ਕੰਮ ਕਰਨਾ ਫੇਰ ਆਪਾਂ ਇੱਕ ਪੈਂਤੀ ਦੀ ਝੋਟੀ।